ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa travel TV ਦੇਖਦੇ ਸੱਜਣਾ ਮਿੱਤਰਾਂ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਜੀ ਸਤਿ ਸ੍ਰੀ ਅਕਾਲ ਆ ਜੀ। ਤੇ ਅੱਜ ਤੁਹਾਨੂੰ ਦਿਖਾਵਾਂਗੇ ਪੰਜਵੀਂ ਪਾਤਸ਼ਾਹੀ ਦਾ ਗੁਰਦੁਆਰਾ ਗੁਰੂ ਅਰਜਨ ਦੇਵ ਜੀ ਦਾ ਜੀ, ਤੇ ਕਰਾਵਾਂਗੇ ਦਰਸ਼ਨ ਦੀਦਾਰੇ ਤੇ ਮਿਲਦੇ ਹਾਂ ਜੀ ਉੱਥੇ ਜਾ ਕੇ, ਕਰਦੇ ਹਾਂ ਆਪਾਂ ਗੱਲਾਂ ਬਾਤਾਂ ਤੇ ਨਾਲੇ ਜਾਣਦੇ ਹਾਂ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਆਏ ਹਾਂ ਗੁਰਦੁਆਰਾ ਭੰਗਾਲਾ ਸਾਹਿਬ, ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਆ ਜੀ। ਇਹ ਇਤਿਹਾਸਿਕ ਗੁਰਦੁਆਰਾ ਆ ਤੇ ਜਦੋਂ ਗੁਰੂ ਅਰਜਨ ਦੇਵ ਜੀ ਵਿਆਹ ਪੂਰਬ ਕਰਾਉਣ ਲਈ ਗਏ ਆ ਤੇ ਇੱਥੇ ਹੋ ਕੇ ਗਏ ਆ ਜੀ। ਬਾਕੀ ਦਾ ਇਤਿਹਾਸ ਆਪਾਂ ਅੰਦਰ ਜਾ ਕੇ ਜਾਣਦੇ ਆ ਤੇ ਕਰਦੇ ਆ ਗੱਲਾਂ ਬਾਤਾਂ ਜੀ। ਲਓ ਜੀ, ਇਹ ਆ ਗੁਰਦੁਆਰਾ ਸਾਹਿਬ ਪੰਜਵੀਂ ਪਾਤਸ਼ਾਹੀ ਦਾ, ਪਿੰਡ ਭੰਗਾਲਾ, ਡਿਸਟ੍ਰਿਕਟ ਜਲੰਧਰ ਵਿੱਚ, ਤੇ ਨੂਰਮਹਿਲ ਤੋਂ ਜੀ 5 ਕਿਲੋਮੀਟਰ ਸਾਈਡ ਤੇ ਜੰਡਿਆਲੇ ਤੋਂ ਹੈਗਾ ਜੀ 2 ਕਿਲੋਮੀਟਰ। ਨੂਰਮਹਿਲ ਤੇ ਜੰਡਿਆਲੇ ਦੇ ਇਹ ਵਿਚਕਾਰ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਤੇ ਕਰੋ ਦਰਸ਼ਨ ਦੀਦਾਰੇ ਜੀ। ਇਹ ਗੁਰਦੁਆਰਾ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਚਰਨ ਛੂਹ ਪ੍ਰਾਪਤ ਧਰਤੀ ਆ ਜੀ, ਤੇ ਇੱਥੇ ਗੁਰੂ ਅਰਜਨ ਦੇਵ ਜੀ ਕੁਛ ਸਮਾਂ ਬਿਤਾ ਕੇ ਗਏ ਆ ਜੀ। ਇਹ ਗੁਰਦੁਆਰਾ ਸਾਹਿਬ ਮੇਨ ਰੋਡ ਦੇ ਉੱਤੇ ਸਥਾਪਿਤ ਹੈ ਜੀ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣਿਆ ਹੋਇਆ ਆ। ਤੇ ਚੱਲਦੇ ਆ ਹੁਣ ਅੰਦਰ, ਆਪਾਂ ਕਰਦੇ ਆ ਗੱਲਾਂ ਬਾਤਾਂ ਜੀ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਵੜਦਿਆਂ ਹੀ ਖੱਬੇ ਪਾਸੇ ਮੋਟਰਸਾਈਕਲਾਂ ਲਈ ਪਾਰਕਿੰਗ ਬਣੀ ਹੋਈ ਹੈ ਗੱਡੀਆਂ ਵਾਸਤੇ, ਤੇ ਤੁਸੀਂ ਆਪਣੇ ਅੰਦਰ ਸਾਧਨ ਖੜ੍ਹੇ ਕਰ ਸਕਦੇ ਆ। ਤੇ ਬਰਾਂਡੇ ਬਣੇ ਹੋਏ ਆ ਬੈਠਣ ਲਈ, ਤੇ ਸੱਜੇ ਪਾਸੇ ਨੂੰ ਜੀ ਲੰਗਰ ਹਾਲ ਬਣੇ ਹੋਏ ਆ ਤੇ ਦੀਵਾਨ ਹਾਲ ਬਣੇ ਹੋਏ ਆ ਗੁਰਦੁਆਰਾ ਸਾਹਿਬ ਦੇ। ਤੇ ਪੂਰਾ ਹੀ ਗੁਰਦੁਆਰਾ ਸਾਹਿਬ ਬਹੁਤ ਵਧੀਆ ਤੇ ਸ਼ਾਂਤਮਈ ਤਰੀਕੇ ਨਾਲ ਬਣਿਆ ਹੋਇਆ ਹੈ ਜੀ। ਤੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਐਂਟਰ ਹੁੰਦੇ ਹਾਂ ਤਾਂ ਮਿੱਠੀ ਮਿੱਠੀ ਬਾਣੀ ਦੀ ਧੁਨ ਆਪਣੇ ਕੰਨਾਂ 'ਚ ਵੱਜਦੀ ਆ ਤਾਂ ਬਹੁਤ ਵਧੀਆ ਲੱਗਦਾ ਆ ਜੀ। ਤੇ ਇੱਧਰਲੇ ਪਾਸੇ ਜੀ ਲੰਗਰ ਹਾਲ ਬਣਿਆ ਹੋਇਆ ਆ, ਸਾਹਮਣੇ ਗੁਰਦੁਆਰਾ ਸਾਹਿਬ ਦੀਆਂ ਬੱਸਾਂ ਤੇ ਗੁਰਦੁਆਰਾ ਸਾਹਿਬ ਦੀਆਂ ਗੱਡੀਆਂ ਖੜ੍ਹੀਆਂ ਆ ਜੀ। ਇੱਥੇ ਜੀ ਦੋ ਮੇਲੇ ਕਰਾਏ ਜਾਂਦੇ ਆ। ਇੱਕ ਮੇਲਾ ਵਿਸਾਖੀ ਨੂੰ ਹੁੰਦਾ ਆ ਜੀ ਤੇ ਦੂਜਾ ਹੁੰਦਾ ਆ 17 ਹਾੜ੍ਹ ਦਾ, ਤੇ ਦੋਨੇ ਹੀ ਮੇਲਿਆਂ 'ਤੇ ਇਕੱਠ ਬਹੁਤ ਭਾਰਾ ਹੁੰਦਾ ਆ ਸੰਗਤ ਦਾ। ਤੇ ਮੇਲੇ ਨੂੰ ਜੀ ਠੰਡੇ ਮਿੱਠੇ ਜਲਾਂ ਦੀਆਂ ਛਬੀਲਾਂ ਚੱਲਦੀਆਂ ਤੇ NRI ਵੀਰਾਂ ਦਾ ਬਹੁਤ ਸਪੋਰਟ ਆ ਜੀ ਗੁਰਦੁਆਰਾ ਸਾਹਿਬ ਨੂੰ। ਤੇ ਆਲੇ ਦੁਆਲੇ ਗੁਰਦੁਆਰਾ ਸਾਹਿਬ ਦੀ ਬਹੁਤ ਜ਼ਿਆਦਾ ਮਾਨਤਾ ਆ ਜੀ। ਇੱਥੇ ਜੀ ਸੰਗਰਾਂਦ ਨੂੰ ਤੇ ਮੱਸਿਆ ਨੂੰ ਬਹੁਤ ਭਾਰੀ ਰਸ਼ ਹੁੰਦਾ ਹੈ ਜੀ। ਤੇ ਇੱਥੇ ਦੇ ਜਿਹੜੇ ਪਾਠੀ ਸਿੰਘ ਆ ਤੇ ਸੇਵਾਦਾਰ ਆ, ਉਹ ਸੰਗਤ ਨਾਲ ਬਹੁਤ ਪਿਆਰ ਨਾਲ ਪੇਸ਼ ਆਉਂਦੇ ਆ ਤੇ ਸੰਗਤ ਦਾ ਬਹੁਤ ਆਦਰ ਮਾਣ ਕਰਦੇ ਆ, ਸਤਿਕਾਰ ਕਰਦੇ ਆ। ਤੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵੀਡੀਓ ਸ਼ੂਟ ਕਰਨ ਨੂੰ ਗਏ ਆ ਅਤੇ ਆਪਣੇ ਨਾਲ ਵੀ ਜਿਹੜੇ ਉੱਥੇ ਦੇ ਹੈੱਡ ਗ੍ਰੰਥੀ ਸੀਗੇ, ਬਹੁਤ ਵਧੀਆ ਪੇਸ਼ ਆਏ ਆ, ਤਾਂ ਬਹੁਤ ਇਹ ਕੀਤਾ ਉਹਨਾਂ ਨੇ ਸਾਡੇ ਨਾਲ ਅਤੇ ਬਹੁਤ ਵਧੀਆ ਵਿਹਾਰ ਸੀ ਉਹਨਾਂ ਦਾ ਸਾਡੇ ਨਾਲ ਅਤੇ ਆਪਣੇ ਨਾਲ ਵੀਡੀਓ ਸ਼ੂਟ ਕਰਨ ਦਾ ਉਹਨਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਜੀ। ਅਤੇ ਇੱਕ ਗੱਲ ਹੋਰ ਜੀ, ਜਦੋਂ ਵੀ ਇੱਥੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਬੇੜੇ ਕਰਾਉਂਦੇ ਆ ਅਤੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਲੱਸੀ ਦਾ ਖਾਸ ਪ੍ਰਬੰਧ ਆ ਜੀ, ਅਤੇ ਖਾਸ ਪ੍ਰਬੰਧ ਕਰਕੇ ਵੀ ਦਿੰਦੇ ਆ, ਜੇ ਨਹੀਂ ਹੁੰਦੀ ਤਾਂ ਇਕੱਠਾ ਕਰਕੇ ਤਾਂ ਤੁਹਾਨੂੰ ਇਹ ਬੇੜੇ ਲਈ ਲੱਸੀ ਪ੍ਰੋਵਾਈਡ ਕਰਾਉਂਦੇ ਆ। ਅਤੇ ਬਹੁਤ ਵਧੀਆ ਜਾਣੀ ਕਿ ਇਹਨਾਂ ਦਾ ਨੇਚਰ ਆ ਜੀ ਗੁਰਦੁਆਰਾ ਸਾਹਿਬ ਵਾਲਿਆਂ ਦਾ। ਅਤੇ ਆਪਾਂ ਵੀਡੀਓ ਸ਼ੂਟ ਕਰਨ ਦੀ ਉਹਨਾਂ ਤੋਂ ਮਨਜ਼ੂਰੀ ਵੀ ਲੈ ਲਈ ਸੀ। ਅਤੇ ਹੁਣ ਚੱਲਦੇ ਹਾਂ ਜੀ ਆਪਾਂ ਅੰਦਰ ਮੱਥਾ ਟੇਕਣ ਅਤੇ ਕਰਦੇ ਹਾਂ ਦਰਸ਼ਨ ਦੀਦਾਰੇ, ਤਾਂ ਤੁਹਾਨੂੰ ਵੀ ਕਰਾਉਂਦੇ ਹਾਂ ਜੀ ਅੰਦਰ ਦੇ। ਅਤੇ ਆਲੇ ਦੁਆਲੇ ਗੁਰਦੁਆਰਾ ਸਾਹਿਬ ਦੇ ਚਾਰ ਦੁਰਮਟ ਬਣੇ ਹੋਏ ਆ ਅਤੇ ਬਹੁਤ ਹੀ ਵਧੀਆ ਲੱਗਦੇ ਆ ਜੀ। ਅਤੇ ਇੱਧਰਲੇ ਸਾਈਡ ਸਰੋਵਰ ਬਣਿਆ ਹੋਇਆ ਆ ਅਤੇ ਤੁਹਾਨੂੰ ਆਪਾਂ ਬਾਅਦ 'ਚੋਂ ਦਿਖਾਉਂਦੇ ਹਾਂ, ਅਤੇ ਪਹਿਲਾਂ ਆਪਾਂ ਅੰਦਰ ਜਾ ਕੇ ਦਰਸ਼ਨ ਕਰਾਂਗੇ। ਅਤੇ ਗੁਰਦੁਆਰਾ ਸਾਹਿਬ ਦੇ ਦੋ ਵੜਦੇ ਆ ਹੀ ਸਾਰ ਸਾਹਮਣੇ ਦੋ ਦੁਰਮਟ ਬਣੇ ਹੋਏ ਆ ਅਤੇ ਦੋ ਦੁਰਮਟ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਬਣੇ ਹੋਏ ਆ ਅਤੇ ਚਾਰੇ ਪਾਸੇ ਦੁਰਮਟ ਸਾਹਿਬ ਬਣੇ ਹੋਏ ਆ। ਅਤੇ ਚਲੋ ਜੀ, ਹੁਣ ਚੱਲਦੇ ਆਪਾਂ ਅੰਦਰ। ਲਓ ਜੀ, ਕਰੋ ਦਰਸ਼ਨ ਦੀਦਾਰ ਆ ਪਾਲਕੀ ਸਾਹਿਬ ਦੇ, ਅਤੇ ਆਪਾਂ ਵੀ ਹੁਣ ਅੰਦਰ ਮੱਥਾ ਟੇਕਾਂਗੇ ਜੀ। ਅਤੇ ਅੰਦਰ ਪਾਲਕੀ ਸਾਹਿਬ ਬਹੁਤ ਸੋਹਣੇ ਬਣਾਏ ਹੋਏ ਆ ਅਤੇ ਉੱਪਰ ਝੂਮਰ ਲਾਇਆ ਹੋਇਆ ਹੈ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਅਤੇ ਅੰਦਰੋਂ ਬਹੁਤ ਸ਼ਾਂਤ ਮਾਹੌਲ ਆ ਜੀ। ਅਤੇ ਇੱਧਰਲੇ ਪਾਸੇ ਬੈਠੇ ਆ ਬਾਬਾ ਜੀ ਦੇਗ ਪ੍ਰਸ਼ਾਦ ਦੇਣ ਲਈ। ਅਤੇ ਗੁਰਦੁਆਰਾ ਸਾਹਿਬ ਸਾਹਮਣੇ ਜੀ ਜੋਤੀ ਮੱਥਾ ਟੇਕ ਰਹੀ ਆ ਅਤੇ ਆਪਾਂ ਵੀ ਮੱਥਾ ਟੇਕ ਕੇ ਬਾਬਿਆਂ ਦੇ ਦਰਸ਼ਨ ਕਰਕੇ ਤਾਂ ਅੱਗੇ ਵੀਡੀਓ ਬਣਾਉਂਦੇ ਆ। ਅਤੇ ਅੱਜ ਸੰਗਰਾਂਦ ਸੀਗੀ ਤਾਂ ਅਸੀਂ ਟਾਈਮ ਦੇ ਨਾਲ ਹੀ ਆ ਗਏ ਸੀਗੇ ਮੱਥਾ ਟੇਕਣ। ਤੁਸੀਂ ਦੇਖ ਸਕਦੇ ਆ ਜੀ ਸਾਹਮਣੇ ਬਾਬਾ ਜੀ ਦੇ ਇੱਕ ਓਂਕਾਰ ਅਤੇ ਖੰਡਾ ਸਾਹਿਬ ਰੱਖੇ ਹੋਏ ਆ ਅਤੇ ਇੱਧਰਲੇ ਪਾਸੇ ਫੁੱਲ ਬੂਟੇ ਬਹੁਤ ਸੋਹਣੇ ਰੱਖੇ ਹੋਏ ਆ ਅਤੇ ਬਹੁਤ ਪਿਆਰੇ ਲੱਗਦੇ ਆ ਜੀ। ਅਤੇ ਗੁਰਦੁਆਰਾ ਸਾਹਿਬ ਅੰਦਰੋਂ ਬਹੁਤ ਸੋਹਣਾ ਆ ਜੀ। ਅਤੇ ਜਦੋਂ ਵੀ ਤੁਸੀਂ ਨੂਰ ਮਹਿਲ ਸਾਈਡ 'ਤੇ ਆਉਂਦੇ ਆ ਜੀ ਅਤੇ ਜ਼ਰੂਰ ਇੱਥੋਂ ਮੱਥਾ ਟੇਕ ਕੇ ਜਾਇਓ ਅਤੇ ਦਰਸ਼ਨ ਬਾਬਿਆਂ ਦੇ ਕਰਕੇ ਜਾਇਓ।
ਤੇ ਲਓ ਜੀ, ਹੁਣ ਆਪਾਂ ਲੈਂਦੇ ਹਾਂ ਦੇਗ ਜੀ। ਲਓ ਜੀ, ਆਪਾਂ ਲੈ ਲਿਆ ਆ ਦੇਗ ਦਾ ਪ੍ਰਸ਼ਾਦ ਤੇ ਛਕਾਂਗੇ ਬਾਅਦ ਦੇ ਵਿੱਚ, ਪਹਿਲਾਂ ਵੀਡੀਓਗ੍ਰਾਫੀ ਕਰ ਲਈਏ। ਤੇ ਇੱਧਰ ਹਰਿਮੰਦਰ ਸਾਹਿਬ ਦੀ ਜੀ ਫੋਟੋ ਲੱਗੀ ਹੋਈ ਆ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਤੇ ਇੱਧਰ ਕੜਾਹ ਪ੍ਰਸ਼ਾਦ ਵਾਲੇ ਬਰਤਨ ਪਏ ਆ ਜੀ। ਤੇ ਇੱਥੇ ਬਾਬਾ ਜੀ ਦੇ ਲੱਗੇ ਹੋਏ ਆ ਜੀ ਸਰੂਪ, ਇੱਧਰਲੇ ਪਾਸੇ ਫੋਟੋ ਲੱਗੀ ਹੋਈ ਆ ਵਿੱਚ ਗੁਰੂ ਅਰਜਨ ਦੇਵ ਜੀ ਤੇ ਨਾਲ ਉਹਨਾਂ ਦੇ ਬਰਾਤੀਆਂ ਦੀ ਫੋਟੋ ਲੱਗੀ ਹੋਈ ਆ ਜੀ। ਤੇ ਤੁਸੀਂ ਦੇਖ ਸਕਦੇ ਆ ਜੀ, ਤੇ ਬਹੁਤ ਸੋਹਣੀ ਯਾਦਗਿਰੀ ਬਣਾਈ ਹੋਈ ਆ ਜੀ। ਤੇ ਇੱਧਰ ਜੋਤ ਜਗਦੀ ਪਈ ਆ ਬਾਬਿਆਂ ਦੀ। ਲਓ ਜੀ, ਆਪਾਂ ਦੇਗ ਪ੍ਰਸ਼ਾਦ ਛਕ ਕੇ ਤਾਂ ਹੁਣ ਆ ਗਏ ਆ ਬਾਹਰ। ਤੇ ਇੱਧਰਲੇ ਪਾਸੇ ਸਰੋਵਰ ਬਣਿਆ ਹੋਇਆ ਆ ਜੀ। ਤੇ ਧੁੱਪ ਬਹੁਤ ਤੇਜ਼ ਸੀਗੀ, ਗਰਮੀ ਬਹੁਤ ਸੀ। ਹੁਣ ਗਰਮੀਆਂ ਦੇ ਦਿਨ ਆ ਜੀ, ਗਰਮੀ ਬਹੁਤ ਆ ਅਤੇ ਫਰਸ਼ ਵੀ ਬਹੁਤ ਤਪਦੀ ਪਈ ਆ। ਅਤੇ ਇੱਧਰ ਆ ਜੀ ਸਰੋਵਰ ਬਣਿਆ ਹੋਇਆ ਅਤੇ ਸਾਹਮਣੇ ਬੀਬੀਆਂ ਦੇ ਇਸ਼ਨਾਨ ਵਾਸਤੇ ਬਣਿਆ ਹੋਇਆ ਅਤੇ ਸੰਗਤ ਆ ਕੇ ਇੱਥੇ ਇਸ਼ਨਾਨ ਕਰਦੀ ਆ ਜੀ। ਅਤੇ ਪਾਣੀ ਬਹੁਤ ਠੰਡਾ ਆ ਸਰੋਵਰ ਦਾ ਅਤੇ ਵਿੱਚ ਮੱਛੀਆਂ ਵੀ ਛੱਡੀਆਂ ਹੋਈਆਂ ਆ ਤਾਂ ਬਹੁਤ ਸੋਹਣੀਆਂ ਲੱਗਦੀਆਂ ਆ ਜੀ। ਅਤੇ ਤੁਸੀਂ ਦੇਖ ਸਕਦੇ ਆ ਜੀ, ਮੱਛੀਆਂ ਤਕਰੀਬਨ ਗੁਰੂ ਘਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਛੱਡੀਆਂ ਹੋਈਆਂ ਆ। ਅਤੇ ਸਾਹਮਣੇ ਜੀ ਸਰਾਂ ਬਣੀ ਹੋਈ ਆ ਅਤੇ ਤੁਸੀਂ ਹਨੇਰਾ ਹੋ ਜਾਂਦਾ ਤਾਂ ਰਾਤ ਵੀ ਰਹਿ ਸਕਦੇ ਆ। ਅਤੇ ਲੰਗਰ ਤਾਂ ਵੈਸੇ 24 ਘੰਟੇ ਚੱਲਦਾ ਆ ਗੁਰਦੁਆਰਿਆਂ 'ਚ। ਅਤੇ ਆਪਣਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਆ ਵੀ ਆਪਾਂ ਵੀ ਦਰਸ਼ਨ ਦੀਦਾਰੇ ਗੁਰੂ ਘਰ ਦੇ ਕਰ ਸਕੀਏ ਤਾਂ ਤੁਹਾਨੂੰ ਵੀ ਕਰਾ ਸਕੀਏ। ਅਤੇ ਬਾਕੀ ਜੋ ਸੇਵਾ ਆ ਪਰਮਾਤਮਾ ਨੇ ਸਾਡੇ ਲੇਖੇ ਲਾਈ, ਉਹ ਜ਼ਰੂਰ ਅਸੀਂ ਕਰਾਂਗੇ ਅਤੇ ਨਵੇਂ ਨਵੀਆਂ ਵੀਡੀਓ ਬਣਾਵਾਂਗੇ ਤਾਂ ਗੁਰੂ ਘਰਾਂ ਦੀਆਂ ਤੁਹਾਡੇ ਨਾਲ ਵੀ ਸਾਂਝੀਆਂ ਕਰਾਂਗੇ। ਲਓ ਜੀ, ਸਾਡੇ ਨਾਲ ਇੱਧਰ ਆ ਜੀ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਤੇ ਉਹਨਾਂ ਦੇ ਮੁਖੋਂ ਸੁਣਾਂਗੇ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਡੇਰਾ ਸਾਹਿਬ ਪਾਤਸ਼ਾਹੀ ਪੰਜਵੀਂ ਜੰਡਿਆਲਾ ਭੰਗਾਲਾ, ਜੋ ਜਲੰਧਰ ਤੋਂ ਨੂਰਮਹਿਲ ਰੋਡ ਤੇ ਸਥਿਤ ਹੈ। ਇਸ ਜਗ੍ਹਾ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਵੇਲੇ ਸ੍ਰੀ ਅੰਮ੍ਰਿਤਸਰ ਤੋਂ ਚੱਲ ਕੇ ਮਾਓ ਸਾਹਿਬ ਵਿਖੇ ਮਾਤਾ ਗੰਗਾ ਨੂੰ ਵਿਆਹੁਣ ਵਾਸਤੇ ਜਾ ਰਹੇ ਸਨ ਤੇ 60 ਬਰਾਤੀਆਂ ਦੇ ਨਾਲ, ਬ੍ਰਹਮ ਗਿਆਨੀਆਂ ਦੇ ਨਾਲ ਇਸ ਜਗ੍ਹਾ ਤੇ ਗੁਰੂ ਪਾਤਸ਼ਾਹ ਬਰਾਤ ਸਮੇਤ ਠਹਿਰੇ ਸਨ। ਸਤਿਗੁਰਾਂ ਨੇ ਸਵੇਰੇ 8 ਵਜੇ ਇਸ ਜਗ੍ਹਾ ਤੇ ਉਤਾਰਾ ਕੀਤਾ, ਇਸ ਧਰਤੀ ਦੇ ਧੰਨ ਭਾਗ ਕੀਤੇ ਅਤੇ ਇਸ ਜਗ੍ਹਾ ਤੇ ਦੁਪਹਿਰਾ ਕੱਟਿਆ, ਪ੍ਰਸ਼ਾਦਾ ਪਾਣੀ ਛਕਿਆ ਅਤੇ ਅਨੇਕਾਂ ਵਰ ਦੇ ਕੇ ਇਸ ਧਰਤੀ ਦੇ ਧੰਨ ਭਾਗ ਕੀਤੇ। ਇਸ ਇਲਾਕੇ ਦੇ ਸੰਗਤਾਂ ਦੀ ਜ਼ਿਆਦਾ ਡਿਮਾਂਡ ਸੀ ਵੀ ਫਸਲ ਤਾਂ ਬਹੁਤ ਹੁੰਦੀ ਹੈ, ਪਰ ਝਾੜ ਜਦੋਂ ਝੜਦਾ ਹੈ ਉਸ ਵੇਲੇ ਝਾੜ ਘੱਟ ਜਾਂਦਾ ਸੀ। ਵੀ ਫਲ ਲੱਗਣ ਵੇਲੇ ਮਤਲਬ ਇਸ ਤਰ੍ਹਾਂ ਹੁੰਦਾ ਸੀ ਵੀ ਜਿਹੜੀ ਫਸਲ ਹੈ ਉਹਨੂੰ ਫਲ ਬੜਾ ਘੱਟ ਲੱਗਦਾ ਸੀ। ਫਿਰ ਸਤਿਗੁਰਾਂ ਨੇ ਇਸ ਜਗ੍ਹਾ 'ਤੇ ਵਰ ਦਿੱਤਾ ਵੀ ਫਸਲ ਹੋਵੇਗੀ ਆਲੇ ਦੁਆਲੇ ਅਤੇ ਝਾੜ ਚੜ੍ਹੇਗਾ ਜੰਡਿਆਲੇ। ਅੱਜ ਵੀ ਪਾਸੇ ਦੇ ਪਿੰਡਾਂ ਨਾਲੋਂ 1-2 ਮਣ ਕਿੱਲੇ ਦਾ ਜਿਹੜਾ ਇੱਥੇ ਵੱਧ ਝਾੜ ਝੜਦਾ ਹੈ। 60 ਬ੍ਰਹਮ ਗਿਆਨੀ ਗੁਰੂ ਪਾਤਸ਼ਾਹ ਦੇ ਨਾਲ ਬ੍ਰਹਮ ਗਿਆਨੀ ਸੰਤ ਬਾਬਾ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਬਾਬਾ ਸ਼੍ਰੀ ਚੰਦ ਜੀ, ਸਾਈਂ ਮੀਆਂ ਮੀਰ ਜੀ, ਭਾਈ ਸਾਲੋ ਜੀ, ਭਾਈ ਬਹਿਲੋ ਜੀ, ਹੋਰ ਅਨੇਕਾਂ ਬ੍ਰਹਮ ਗਿਆਨੀ, 60 ਬ੍ਰਹਮ ਗਿਆਨੀ ਸਨ ਇੱਕ ਤੋਂ ਇੱਕ ਚੜ੍ਹਿੰਦੇ ਜਿਹੜੇ ਸੀ ਨਾ, ਜਿਨ੍ਹਾਂ ਨੂੰ ਸਤਿਗੁਰਾਂ ਨੇ ਆਪ ਇਨਵਾਈਟ ਕੀਤਾ ਸੀ। ਸਤਿਗੁਰਾਂ ਦੇ ਨਾਲ ਇੱਥੇ ਬਰਾਤ ਵਿੱਚ ਸ਼ਾਮਲ ਹੋਏ ਸਨ ਅਤੇ ਸਤਿਗੁਰਾਂ ਨੇ ਬਹੁਤ ਵਰ ਦੇ ਕੇ ਇਸ ਧਰਤੀ ਦੇ ਧੰਨ ਭਾਗ ਕੀਤੇ। ਇਸ ਤੋਂ ਬਾਅਦ ਸਤਿਗੁਰਾਂ ਨੇ ਅੱਗੇ ਜਾ ਕੇ ਗੁਮਟਾਲੇ, ਗੁਮਟਾਲੇ ਤੋਂ ਬਿਲਗੇ ਜਾ ਕੇ ਸਤਿਗੁਰਾਂ ਨੇ ਉੱਥੇ 2 ਦਿਨ ਵਿਸ਼ਰਾਮ ਕੀਤਾ। ਉਸ ਤੋਂ ਬਾਅਦ ਮਾਹੌ ਸਾਹਿਬ ਮਾਤਾ ਗੰਗਾ ਨੂੰ ਵਿਆਹੁਣ ਵਾਸਤੇ ਚਲੇ ਗਏ ਜੀ।
ਲਓ ਜੀ, ਸਾਹਮਣੇ ਆ ਜੀ ਲੰਗਰ ਹਾਲ ਤੇ ਦੂਰੋਂ ਦੂਰੋਂ ਸੰਗਤਾਂ ਆਣ ਕੇ ਲੰਗਰ ਛਕਦੀਆਂ ਤੇ ਜਿਹੜਾ ਲੰਗਰ ਹੈ ਇਹ 24 ਘੰਟੇ ਚੱਲਦਾ ਰਹਿੰਦਾ ਹੈ ਨਿਰੰਤਰ ਲਗਾਤਾਰ ਜੀ।
ਇਸ ਪਾਵਨ ਸਥਾਨ ਦਾ ਇਹ ਇਤਿਹਾਸ ਹੈ। ਇਸ ਜਗ੍ਹਾ 'ਤੇ 12 ਜਿਹੜੇ ਨੇ ਇੱਥੇ ਗੁਰਪੁਰਬ ਪਹਿਲੀ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਆਗਮਨ ਪੁਰਬ ਪ੍ਰਕਾਸ਼ ਦਿਹਾੜੇ, ਸਾਰੇ ਭਗਤਾਂ ਦੇ ਪ੍ਰਕਾਸ਼ ਦਿਹਾੜੇ, ਮੱਸਿਆ ਦਾ ਹਰੇਕ ਦਿਹਾੜਾ ਇੱਥੇ ਸਰਬੱਤ ਸੰਗਤਾਂ ਦੇ ਵੱਲੋਂ ਅਖੰਡ ਪਾਠ ਆਰੰਭ ਹੁੰਦੇ ਹਨ ਅਤੇ ਵਿਸਾਖੀ ਦਾ ਜਿਹੜਾ ਪੁਰਬ ਹੈ ਬਹੁਤ ਵੱਡੀ ਪੱਧਰ 'ਤੇ ਮਨਾਇਆ ਜਾਂਦਾ ਹੈ। ਇੱਕ 17 ਹਾੜ, 1 ਜੁਲਾਈ ਜਾਂ 30 ਜੂਨ ਨੂੰ, ਜਿਸ ਦਿਨ ਗੁਰੂ ਪਾਤਸ਼ਾਹ ਇੱਥੇ ਇਸ ਜਗ੍ਹਾ 'ਤੇ ਆਏ ਸਨ, ਬਹੁਤ ਵੱਡਾ ਭਾਰੀ ਜੋੜ ਮੇਲਾ ਇੱਥੇ ਲੱਗਦਾ ਹੈ। ਸਾਲਾਨਾ 2 ਮੇਲੇ ਲੱਗਦੇ ਹਨ ਅਤੇ ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਹਨ। ਗੁਰੂ ਕੇ ਲੰਗਰ ਜੋ 24 ਘੰਟੇ ਨਿਰੰਤਰ ਇੱਥੇ ਚੱਲਦੇ ਰਹਿੰਦੇ ਹਨ। ਇੱਕ ਬਹੁਤ ਵੱਡੀ ਸਰਾਂ ਬਣੀ ਹੋਈ ਹੈ, ਆਏ ਗਏ ਮੁਸਾਫਰ ਇਸ ਜਗ੍ਹਾ 'ਤੇ ਰਹਿੰਦੇ ਹਨ ਅਤੇ ਵਿਸ਼ਰਾਮ ਕਰਦੇ ਹਨ। ਬਹੁਤ ਆਲੀਸ਼ਾਨ ਸਰੋਵਰ ਵੀ ਬਣਿਆ ਹੋਇਆ, ਜਿਸ ਵਿੱਚ 64 ਤੀਰਥਾਂ ਤੋਂ ਲਿਆ ਕੇ ਇਸ ਜਗ੍ਹਾ 'ਤੇ ਜਲ ਪਾਇਆ ਗਿਆ ਹੈ। 68 ਤੀਰਥਾਂ ਤੋਂ ਲਿਆ ਕੇ ਜਲ ਪਾਇਆ ਗਿਆ ਹੈ। ਬਹੁਤ ਪਵਿੱਤਰ ਸਰੋਵਰ ਹੈ। ਇਸ ਜਗ੍ਹਾ 'ਤੇ ਇਸ਼ਨਾਨ ਕਰਨ ਨਾਲ ਸਾਰੇ ਕਸ਼ਟ ਦੂਰ ਹੁੰਦੇ ਹਨ। ਸੋ ਸਾਰੀਆਂ ਸੰਗਤਾਂ ਨੂੰ ਸਤਿਕਾਰ ਸਹਿਤ ਬੇਨਤੀ ਹੈ, ਜਦੋਂ ਵੀ ਇਸ ਇਲਾਕੇ ਦੇ ਵਿੱਚ ਆਓ, ਇਸ ਮਹਾਨ ਤੀਰਥ ਦੇ ਆਣ ਕੇ ਦਰਸ਼ਨ ਕਰੋ ਅਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਵਡਭਾਗੇ ਬਣੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ।
ਓ ਵਾਹਿਗੁਰੂ ਜੀ ਕਾ ਖਾਲਸਾ, ਓ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਡੇਰਾ ਸਾਹਿਬ ਪਾਤਸ਼ਾਹੀ ਪੰਜਵੀਂ ਜੰਡਿਆਲਾ ਭੰਗਾਲਾ, ਜਿਸ ਦੀ ਕਾਰ ਸੇਵਾ ਸੰਪਰਦਾਇ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਸੰਤ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਦੇ ਵੱਲੋਂ ਇਸ ਜਗ੍ਹਾ 'ਤੇ ਥਾਪੇ ਗਏ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ, ਜੋ ਸੰਗਤਾਂ ਦੇ ਸਹਿਯੋਗ ਦੇ ਨਾਲ ਨਿਰੰਤਰ ਇੱਥੇ ਸੇਵਾ ਕਰਵਾ ਰਹੇ ਹਨ। ਸਾਰੀਆਂ ਸੰਗਤਾਂ ਨੂੰ ਸਤਿਕਾਰ ਸਹਿਤ ਬੇਨਤੀ ਹੈ, ਜਿਹੜੇ ਗੁਰਮੁਖ ਪਿਆਰਿਆਂ ਨੇ ਗੁਰਦੁਆਰਾ ਲੰਗਰ ਸਾਹਿਬ ਵਾਸਤੇ ਕੋਈ ਰਸਤਾਂ ਬਸਤਾਂ ਭੇਜਣੀਆਂ ਹੋਣ, ਉਹ ਗੁਰਦੁਆਰਾ ਡੇਰਾ ਸਾਹਿਬ ਵਿਖੇ ਪਹੁੰਚਦੀਆਂ ਕਰੋ। ਆਪ ਜੀ ਦਾ ਤਿਲ ਫੁੱਲ ਜੋ ਵੀ ਆਪ ਜੀ ਭੇਜੋਗੇ, ਉਹ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਵਿਖੇ ਜਾਏਗਾ। ਸੋ ਹੁਣ ਇਸ ਟਾਈਮ ਕਣਕ ਦੀ ਉਗਰਾਹੀ ਚੱਲ ਰਹੀ। ਸਾਰੀਆਂ ਸੰਗਤਾਂ ਨੂੰ ਸਤਿਕਾਰ ਸਹਿਤ ਬੇਨਤੀ ਹੈ ਕਿ ਦਸਾਂ ਨੌਵਾਂ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਵੱਧ ਤੋਂ ਵੱਧ ਦਸਵੰਧ ਭੇਜ ਕੇ ਗੁਰੂ ਘਰ ਦੀਆਂ ਖੁਸ਼ੀਆਂ ਅਤੇ ਅਸੀਸਾਂ ਪ੍ਰਾਪਤ ਕਰੋ। ਸੰਪਰਦਾਇ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ, ਉਹਨਾਂ ਦੇ ਵੱਲੋਂ ਆਪ ਜੀ ਵੇਖ ਰਹੇ ਹੋ ਲੰਗਰ ਹਾਲ। ਇੱਥੇ 24 ਘੰਟੇ ਦਿਨੇ ਰਾਤ ਨਿਰੰਤਰ ਲੰਗਰ ਚੱਲਦੇ ਰਹਿੰਦੇ ਹਨ। ਸਾਡੇ ਇੱਥੇ ਇੱਕ ਸਰਾਂ ਵੀ ਬਣੀ ਹੋਈ ਹੈ, ਜਿੱਥੇ ਰਾਹੀ ਪੰਧੀ ਮੁਸਾਫਰ ਰਾਤ ਨੂੰ ਆਣ ਕੇ ਉਹਨਾਂ ਨੂੰ ਕਮਰੇ ਮਿਲਦੇ ਹਨ, ਇੱਥੇ ਠਹਿਰਦੇ ਹਨ। 24 ਘੰਟੇ ਇੱਥੇ ਸੰਗਤਾਂ ਆਉਂਦੀਆਂ ਰਹਿੰਦੀਆਂ ਹਨ ਅਤੇ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਅਤੇ ਅਸੀਸਾਂ ਪ੍ਰਾਪਤ ਕਰਦੀਆਂ ਰਹਿੰਦੀਆਂ ਹਨ। ਸਾਰੀਆਂ ਸੰਗਤਾਂ ਨੂੰ ਸਤਿਕਾਰ ਸਹਿਤ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ ਇਸ ਮਹਾਨ ਤੀਰਥ ਤੇ ਪਹੁੰਚਿਆ ਕਰੋ। ਇਸ ਜਗ੍ਹਾ ਤੇ ਪਹੁੰਚਣ ਨਾਲ ਖਾਲੀ ਝੋਲੀਆਂ ਭਰਦੀਆਂ ਹਨ, ਮਨੋਕਾਮਨਾ ਸਾਰੀਆਂ ਸੰਗਤਾਂ ਦੀਆਂ ਪੂਰੀਆਂ ਹੁੰਦੀਆਂ ਹਨ। ਅਖੰਡ ਪਾਠ ਨਿਰੰਤਰ ਚੱਲਦੇ ਹੀ ਰਹਿੰਦੇ ਹਨ। ਸੋ ਸਾਰੀਆਂ ਸੰਗਤਾਂ ਨੂੰ ਸਤਿਕਾਰ ਸਹਿਤ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਆਇਆ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਹਰਲੇ ਪਾਸੇ ਇੱਧਰ ਬਣਿਆ ਜੀ ਬਰਾਂਡੇ, ਲੰਗਰ ਬਣਾਉਂਦੇ ਆ ਜੀ ਇੱਧਰਲੇ ਪਾਸੇ। ਤੇ ਇੱਧਰ ਪਾਠੀ ਸਿੰਘਾਂ ਲਈ ਬਣੇ ਆ ਕਮਰੇ ਜੀ, ਜਿਹੜੇ ਗੁਰੂ ਘਰਾਂ ਦੀਆਂ ਸੇਵਾਵਾਂ ਕਰਦੇ ਆ। ਤੇ ਇੱਕ ਗੱਲ ਜੀ ਜ਼ਰੂਰ ਕਹਿਣਾ ਚਾਹਾਂਗੇ ਵੀ ਸਾਡੇ ਕੋਲ ਕੋਈ ਵੀ ਗਲਤੀ ਹੁੰਦੀ ਹੈ ਵੀਡੀਓ ਵਿੱਚ ਬਣਾਉਣ ਦੇ ਜਾਂ ਬੋਲਣ ਦੇ ਵਿੱਚ, ਤੇ ਸਾਡੀ ਭੁੱਲ ਚੁੱਕ ਨੂੰ ਮਾਫ ਕਰਿਓ ਜੀ। ਲਓ ਜੀ, ਇਹ ਸੀਗਾ ਗੁਰਦੁਆਰੇ ਦਾ ਇਤਿਹਾਸ, ਪਾਠੀ ਸਿੰਘਾਂ ਦੇ ਮੁਖੋਂ ਆਪਾਂ ਸੁਣਿਆ। ਤੇ ਇੱਥੇ ਹੀ ਆਪਾਂ ਬਲੌਗ ਦਾ ਸਮਾਪਤੀ ਕਰਦੇ ਹਾਂ ਜੀ। Khalsa travel TV ਨਾਲ ਬਣੇ ਰਹੋ, ਫੋਲੋ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।